ਖੁਦਗਰਜ਼ ਦਾਰੂ ਟੁੱਟੇ ਦਿਲਾਂ ਨੂੰ ਤਸੱਲੀ ਦੇਣ ਲਈ ਸਭ ਤੋਂ ਚੰਗਾ ਹੀਲਾ ਹੈ ਮੇਰੇ ਲਈ। ਮੇਰੀ ਜ਼ਿੰਦਗੀ ਸ਼ੁਰੂ ਹੀ ਨਹੀਂ ਹੋਈ ਸੀ ਕਿ ਹਸ਼ਰ 'ਤੇ ਜਾ ਪੁੱਜੀ। ਦੁੱਖਦੇ ਅੰਗਾਂ ਨੂੰ ਸਹਾਰਾ ਜਸ਼ਨ ਨੇ ਚਾਹ ਬਣਾ ਹੀ ਦਿੱਤੀ। ਅਸਲ ਦਵਾਈ ਤਾਂ ਸ਼ਾਇਦ ਸ਼ਾਮ ਨੂੰ ਹੀ ਨਸੀਬ ਹੋਣੀ ਸੀ। ਅੱਜ ਦੀ ਹੋਈ ਲੜਾਈ ਨੂੰ ਲੈ ਕੇ ਹਲੇ ਅਸੀਂ ਸਾਰਿਆਂ ਨੇ ਆਪਣੇ ਆਪਣੇ ਨੰਬਰ ਨਹੀਂ ਬਣਾਏ ਸੀ ਕਿ ਮੈਨੂੰ ਯਾਦ ਆ ਗਿਆ ਕਿ ਕੰਮ 'ਤੇ ਵੀ ਜਾਣਾ ਹੈ। ਜਲਦੀ ਨਾਲ ਮੈਂ ਉੱਠਿਆ ਤੇ ਆਪਣੇ ਮੋਟਰਸਾਈਕਲ ਨੂੰ ਚੁੱਕ ਕੇ ਘਰ ਨੂੰ ਜਾਂਦੇ ਰਾਹ 'ਤੇ ਚੱਲ ਪਿਆ। ਰਸਤੇ ਵਿੱਚ ਇੱਕ ਗੁਰੂ ਘਰ ਆਇਆ। ਮੈਂ ਗੁਰੂ ਘਰ ਵੱਲ ਦੇਖ ਕੇ ਦੂਰ ਤੋਂ ਹੀ ਸੀਸ ਨੀਵਾਂ ਕਰ ਦਿੱਤਾ, ਕਿਉਂਕਿ ਹੁਣ ਮੈਂ ਨਾਸਤਿਕ ਦੇ ਵਿੱਚ ਆਉਂਦਾ ਹਾਂ। ਦਸ ਮਿੰਟ ਦੀ ਦੂਰੀ 'ਤੇ ਸੀ। ਉਸ ਤੋਂ ਪਹਿਲਾਂ ਇੱਕ ਹੋਰ ਪਿੰਡ ਦਾ ਬੱਸ ਅੱਡਾ ਸੀ। ਉਸਦੇ ਕੋਲ ਆ ਜਾਂਦੇ ਹੀ ਮੇਰੇ ਸੀਨੇ ਵਿੱਚ ਧੜਕਦਾ ਦਿਲ ਤੇਜ਼ ਰਫ਼ਤਾਰ ਫੜਨ ਲੱਗ ਪਿਆ। ਚੰਗਾ ਭਲਾ ਮੋਟਰਸਾਈਕਲ ਚਲਾ ਰਿਹਾ ਸੀ ਕਿ ਮੇਰੇ ਹੱਥ ਪੈਰ ਕੰਬਣ ਲੱਗ ਗਏ। ਇਸ ਅਜੀਬ ਜਿਹੀ ਕਸ਼ਮਕਸ਼ ਵਿੱਚ ਮੇਰੀ ਨਿਗਾਹ ਬੱਸ ਅੱਡੇ 'ਤੇ ਆਪਣੀ ਮੰਮੀ ਨਾਲ ਖੜ੍ਹੀ ਤਕਦੀਰ 'ਤੇ ਪੈ ਗਈ। ਅੱਜ ਇੱਕ ਸਾਲ ਬਾਅਦ ਉਹਨੂੰ ਦੇਖਿਆ ਸੀ। ਹੁਣ ਸਮਝ ਆਇਆ ਕਿ ਇੰਨੀ ਦੂਰ ਤੋਂ ਮੇਰੇ ਦਿਲ ਨੇ ਧੜਕਣਾ ਸ਼ੁਰੂ ਕਿਉਂ ਕੀਤਾ ਸੀ। ਮੇਰੀ ਅੱਖਾਂ ਨਾ ਸਹੀ, ਮੇਰਾ ਦਿਲ ਉਸ ਦੀ ਕਰੀਬੀ ਹੋਂਦ ਨੂੰ ਪਹਿਚਾਣ ਗਿਆ। ਮੇਰੇ ਦੇਖਦੇ ਹੀ ਦੇਖਦੇ ਉਹ ਬੱਸ ਵਿੱਚ ਬੈਠ ਗਈ। ਪਤਾ ਨਹੀਂ ਉਹਨੇ ਮੈਨੂੰ ਦੇਖਿਆ ਕਿ ਨਹੀਂ, ਪਰ ਮੈਂ ਉਹਨੂੰ ਦੇਖ ਲਿਆ। ਮੋਟਰਸਾਈਕਲ ਮੋੜ ਮੈਂ ਬੱਸ ਦੇ ਮਗਰ ਲਗਾ ਲਿਆ। ਦਿਲ ਕਰੇ ਰੋਕ ਕੇ ਕਹਾਂ, ਮੁੜ ਆ ਜਾ ਮੇਰੀ ਜ਼ਿੰਦਗੀ ਦੇ ਵਿੱਚ। ਬੱਸ ਆਪਣੀ ਸਪੀਡ ਨਾਲ ਸੀ ਤੇ ਮੈਂ ਆਪਣੀ ਸਪੀਡ ਨਾਲ। ਰਾਹ ਵਿੱਚ ਹੀ ਠੇਕਾ ਦਿਖ ਗਿਆ। ਮੈਂ ਬੱਸ ਦੇ ਮਗਰ ਤੋਂ ਮੋਟਰਸਾਈਕਲ ਹਟਾ ਕੇ ਠੇਕੇ ਵੱਲ ਨੂੰ ਮੋੜ ਲਿਆ। ਜੇਬ ਵਿੱਚ ਬਸ ਦੋ ਸੌ ਰੁਪਈਆ ਸੀ। ਜਿੰਨੀ ਉਹਨਾਂ ਵਿੱਚ ਦਾਰੂ ਆ ਸਕੀ ਮੈਂ ਖਰੀਦ ਲਈ। ਘਰ ਜਾ ਕੇ ਖੁਦ ਨੂੰ ਚੁਬਾਰੇ ਵਿੱਚ ਬੰਦ ਕਰ ਲਿਆ। ਕੁਝ ਵੀ ਯਾਦ ਨਾ ਰਿਹਾ। ਬੋਤਲ ਸਿੱਧੀ ਹੀ ਮੂੰਹ ਨੂੰ ਲਗਾ ਲਈ ਤੇ ਨਾਲੇ ਫੋਨ ਵਿੱਚ ਉਸ ਦੀਆਂ ਤੇ ਆਪਣੀਆਂ ਤਸਵੀਰਾਂ ਕੱਢ ਲਈਆਂ। ਨਾਲੇ ਪੀਣ ਲੱਗ ਗਿਆ, ਨਾਲੇ ਉਹਦੀਆਂ ਤਸਵੀਰਾਂ ਨਿਹਾਰਨ ਲੱਗ ਗਿਆ। ਹਲੇ ਮਾਂ ਪਿਓ ਦੇ ਅਲੱਗ ਹੋਣ ਦੇ ਸਦਮੇ ਵਿੱਚੋਂ ਮੈਂ ਬਾਹਰ ਨਹੀਂ ਆਇਆ ਸੀ ਕਿ ਤਕਦੀਰ ਨੇ ਇੱਕ ਹੋਰ ਸਦਮਾ ਦੇ ਦਿੱਤਾ ਮੈਨੂੰ। ਬਹੁਤ ਘੱਟ ਉਮਰ ਸੀ ਮੇਰੀ ਜਦੋਂ ਮੰਮੀ ਤੇ ਡੈਡੀ ਆਪਸੀ ਲੜਾਈ ਦੇ ਕਰਕੇ ਅਲੱਗ ਹੋ ਗਏ। ਮਾਂ ਕੋਲੋਂ ਬੱਚੇ ਨਹੀਂ ਛੱਡ ਹੁੰਦੇ। ਮਾਂ ਮੈਨੂੰ ਤੇ ਛੋਟੀ ਭੈਣ ਨੂੰ ਨਾਨਕੇ ਪਿੰਡ ਲੈ ਆਈ। ਮੈਂ ਸੁਰਤ ਵਿੱਚ ਸੀ, ਪਰ ਮੇਰੀ ਭੈਣ ਮੇਰੇ ਤੋਂ ਅੱਠ ਸਾਲ ਕਰੀਬ ਛੋਟੀ ਸੀ। ਸਭ ਨੂੰ ਲੱਗਦਾ ਸੀ ਜਦੋਂ ਮਾਂ ਪਿਓ ਅਲੱਗ ਹੋਏ ਤਾਂ ਮੇਰੇ 'ਤੇ ਕੋਈ ਅਸਰ ਨਹੀਂ ਹੋਇਆ। ਸਭ ਤੋਂ ਵੱਧ ਅਸਰ ਹੀ ਮੇਰੇ 'ਤੇ ਹੋਇਆ, ਕਿਉਂਕਿ ਮੈਂ ਸਭ ਕੁਝ ਆਪਣੇ ਅੱਖੀਂ ਦੇਖਿਆ ਤੇ ਸੁਣਿਆ।
ਸਹਾਰਿਆ। ਜਦੋਂ ਦਾਦਕਿਆਂ ਦਾ ਘਰ ਛੱਡ ਕੇ ਆਏ ਤਾਂ ਪਹਿਲਾਂ ਪਹਿਲਾਂ ਮੇਰਾ ਦਿਲ ਨਹੀਂ ਲੱਗਦਾ ਸੀ ਨਾਨਕੇ ਘਰ, ਕਿਉਂਕਿ ਦਾਦਕਾ ਘਰ ਜਿਹੋ ਜਿਹਾ ਵੀ ਹੋਵੇ, ਪਰ ਉਸ ਘਰ ਵਿੱਚ ਬੱਚਾ ਇੱਕ ਪਿਓ ਦੀ ਸਰਪ੍ਰਸਤੀ ਦੇ ਹੇਠਾਂ ਹੁੰਦਾ ਹੈ। ਜਦੋਂ ਮੇਰੇ ਪੈਰ ਗਲਤ ਰਸਤੇ 'ਤੇ ਚੱਲੇ ਤਾਂ ਮੈਨੂੰ ਸੰਭਾਲਣ ਲਈ ਮੇਰਾ ਪਿਓ ਕੋਲ ਨਹੀਂ ਸੀ। ਮਾਂ ਕੋਲੋਂ ਮੈਂ ਕਿੱਥੇ ਸਾਂਭ ਹੋਣਾ ਸੀ? ਗਮ ਮੈਨੂੰ ਅੰਦਰ ਹੀ ਅੰਦਰ ਖਾ ਰਿਹਾ ਸੀ। ਇਸ ਸਭ ਨੇ ਮੈਨੂੰ ਤੋੜਿਆ ਸੀ। ਮੇਰੇ ਗਲਤ ਰਸਤੇ 'ਤੇ ਤੁਰਨ ਦਾ ਇੱਕ ਕਾਰਨ ਇਹ ਵੀ ਸੀ ਕਿ ਮੇਰੇ ਮਾਂ-ਪਿਓ ਆਪਣੇ ਆਪ ਵਿੱਚ ਵਿਅਸਤ ਹੋ ਗਏ। ਉਹਨਾਂ ਨੂੰ ਲੜਦੇ ਦੇਖ ਕੇ ਮੈਂ ਅੰਦਰੋਂ ਅੰਦਰੋਂ ਟੁੱਟ ਗਿਆ ਤੇ ਸਹਾਰਾ ਲੱਭਣ ਲੱਗ ਪਿਆ। ਇਸ ਸਹਾਰੇ ਨੇ ਮੇਰੀ ਮੁਲਾਕਾਤ ਉਹਨਾਂ ਖਾਣ ਪੀਣ ਵਾਲੀਆਂ ਚੀਜ਼ਾਂ ਨਾਲ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀਆਂ ਸਰੀਰ ਨੂੰ ਤੋੜਦੀਆਂ ਨੇ। ਬਚਪਨ ਤੋਂ ਹੀ ਜਿਹੜੀਆਂ ਤਸਵੀਰਾਂ ਮੇਰੀਆਂ ਅੱਖਾਂ ਅੱਗੇ ਰਹੀਆਂ ਸੀ, ਜੋ ਹਾਲਾਤ ਰਹੇ, ਉਹਨਾਂ ਨੇ ਮੈਨੂੰ ਅੰਦਰੋਂ ਤੋੜ ਦਿੱਤਾ ਸੀ। ਦਿਲ ਦੇ ਪੰਨੇ ਖਾਲੀ ਕਰ ਛੱਡੇ ਸੀ। ਇਹਨਾਂ ਨੂੰ ਭਰਨ ਲਈ ਯਾਰ ਦੋਸਤ ਬਣਾ ਲਏ, ਜਿਹੜੇ ਮੇਰੇ ਲਈ ਮੇਰੇ ਰੱਬ ਬਣ ਗਏ, ਜਿਨ੍ਹਾਂ ਦੇ ਇੱਕ ਫੋਨ 'ਤੇ ਮੈਂ ਭੱਜਿਆ ਜਾਂਦਾ ਹਾਂ। ਐਨੀ ਗੱਲ ਮੈਂ ਘਰਦਿਆਂ ਦੀ ਨਹੀਂ ਮੰਨਦਾ ਜਿੰਨੀ ਉਹਨਾਂ ਦੀ ਮੰਨਦਾ ਹਾਂ। ਤਕਦੀਰ ਵੀ ਮੇਰੇ ਲਈ ਅਜਿਹੀ ਹੀ ਸੀ। ਮੈਂ ਉਹਨੂੰ ਆਪਣੀ ਸਾਰੀ ਜ਼ਿੰਦਗੀ ਮੰਨ ਲਿਆ ਸੀ। ਜਦੋਂ ਉਹ ਮੇਰੀ ਜ਼ਿੰਦਗੀ ਵਿੱਚ ਆਈ ਸੀ, ਮੈਂ ਉਹਨੂੰ ਜ਼ਿੰਦਗੀ ਤੋਂ ਵੀ ਵੱਧ ਚਾਹੁਣਾ ਸ਼ੁਰੂ ਕਰ ਦਿੱਤਾ। ਮੇਰੀ ਉਮਰ ਕੋਈ ਬਹੁਤੀ ਨਹੀਂ ਹੈ, ਹਲੇ ਤਾਂ ਮੈਂ ਮਸਾਂ ਵੀਹ ਵਰ੍ਹਿਆਂ ਦਾ ਹਾਂ। ਅੱਜ ਕੱਲ੍ਹ ਦੌਰ ਚੱਲ ਰਿਹਾ ਹੈ ਨਾ ਜਿਹੜਾ ਇੰਟਰਨੈੱਟ 'ਤੇ ਸ਼ੁਰੂ ਸ਼ੁਰੂ ਹੋਈ ਪ੍ਰੇਮ ਕਹਾਣੀ ਦਾ, ਮੈਂ ਵੀ ਇਸੇ ਦੌਰ ਦਾ ਇੱਕ ਹਿੱਸਾ ਹਾਂ। ਅਸੀਂ ਦੋਨੇ ਵੀ ਤਾਂ ਇਸ ਇੰਟਰਨੈੱਟ ਦੀ ਦੁਨੀਆ 'ਤੇ ਹੀ ਮਿਲੇ। ਸਾਡਾ ਮਿਲਣ ਇਸ ਤਰ੍ਹਾਂ ਹੋਇਆ। ਉਸ ਸਮੇਂ ਮੈਂ ਆਪਣੀ ਮਾਂ ਤੋਂ ਅਲੱਗ ਆਪਣੇ ਪਿਤਾ ਕੋਲ ਸੀ, ਹਲੇ ਆਪਣੀ ਮਾਂ ਕੋਲ ਕਾਨੂੰਨੀ ਤੌਰ 'ਤੇ ਨਹੀਂ ਗਿਆ। ਉਸ ਸਮੇਂ ਮੇਰੀ ਉਮਰ ਘੱਟ ਸੀ, ਮਹਿਜ ਹਾਲੇ ਮੈਂ ਦਸਵੀਂ ਪਾਸ ਕਰਕੇ ਹੀ ਹਟਿਆ ਸੀ। ਉਸ ਸਮੇਂ ਮੇਰੀ ਉਮਰ ਦਾ ਹਿਸਾਬ ਲਾ ਲਿਓ ਫਿਰ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇਸ਼ਕ ਦੇ ਚੱਕਰ ਵਿੱਚ ਪੈਣਾ ਸੀ, ਇਸ ਦੀ ਖਬਰ ਮੈਨੂੰ ਵੀ ਨਹੀਂ ਸੀ, ਪਰ ਕੁਦਰਤ ਨੂੰ ਸੀ। ਉਸ ਸਮੇਂ ਨਵਾਂ-ਨਵਾਂ ਦੌਰ ਸ਼ੁਰੂ ਹੋਇਆ ਸੀ ਇੰਸਟਾਗ੍ਰਾਮ ਚਲਾਉਣ ਦਾ। ਮੇਰੇ ਤਾਏ ਦਾ ਮੁੰਡਾ, ਜੋ ਮੇਰੇ ਨਾਲੋਂ ਉਮਰ ਵਿੱਚ ਵੱਡਾ ਸੀ, ਉਸ ਨੇ ਇੰਸਟਾਗ੍ਰਾਮ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ ਸੀ। ਇੱਕ ਤਾਂ ਮੈਂ ਮਾਂ-ਪਿਓ ਦੇ ਆਪਸੀ ਝਗੜਿਆਂ ਦੇ ਵਿੱਚ ਘਬਰਾਇਆ ਹੋਇਆ ਸੀ। ਮੈਨੂੰ ਆਪਣੇ ਅੰਦਰ ਦੇ ਨਾਲ ਜੂਝਣ ਵਾਸਤੇ, ਆਪਣੇ ਆਪ ਨੂੰ ਸਮਝਣ ਵਾਸਤੇ, ਜ਼ਿੰਦਗੀ ਨੂੰ ਜਿਉਣ ਦੇ ਲਈ ਕੋਈ ਅਜਿਹਾ ਰਸਤਾ ਨਹੀਂ ਮਿਲ ਰਿਹਾ ਸੀ ਜਿੱਥੇ ਮੈਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਸਕਾਂ। ਇੱਕ ਦਿਨ ਮੇਰੇ ਤਾਏ ਦਾ ਮੁੰਡਾ ਆਇਆ ਤੇ ਉਸਨੇ ਮੈਨੂੰ ਦੱਸਿਆ, ਆਹ ਦੇਖ, ਇਸ ਨੂੰ ਇੰਸਟਾਗ੍ਰਾਮ ਆਖਦੇ ਨੇ, ਇਸ ਉੱਤੇ ਇਸ ਤਰ੍ਹਾਂ ਦੀਆਂ ਵੀਡੀਓ ਨੇ, ਹਾਸੇ ਵਾਲੀਆਂ, ਮਜ਼ਾਕ ਵਾਲੀਆਂ, ਤੇ ਤੂੰ ਕਿਸੇ ਵੀ ਤਰ੍ਹਾਂ ਦੀ ਵੀਡੀਓ ਕਿਸੇ ਵੀ ਸਮੇਂ ਦੇਖ ਸਕਦਾ ਹੈ। ਇਸ ਤੋਂ ਇਲਾਵਾ ਨਾਲੇ ਤੇਰਾ ਦਿਲ ਲੱਗਿਆ ਰਹੇਗਾ ਤੇ ਤੇਰਾ ਮਨੋਰੰਜਨ ਵੀ ਹੁੰਦਾ ਰਹੇਗਾ।
ਮੈਨੂੰ ਤਾਏ ਦੇ ਮੁੰਡੇ ਨੇ ਇੰਸਟਾਗ੍ਰਾਮ ਉੱਤੇ ਆਡੀਓ ਬਣਾ ਕੇ ਦੇ ਦਿੱਤੀ ਤੇ ਮੈਂ ਵੀ ਉਸ ਇੰਸਟਾਗ੍ਰਾਮ ਨੂੰ I D ਬਣਾ ਕੇ ਦੇ ਦਿੱਤੀ ਤੇ ਮੈਂ ਵੀ ਉਸ ਇੰਸਟਾਗ੍ਰਾਮ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ। ਇੰਸਟਾਗ੍ਰਾਮ ਮੇਰੇ ਖਾਲੀ ਸਮੇਂ ਦਾ ਦੋਸਤ ਬਣ ਗਿਆ। ਜਿਸ ਸਮੇਂ ਮੇਰਾ ਧਿਆਨ ਘਰ ਦੀਆਂ ਗੱਲਾਂ ਵੱਲ ਨੂੰ ਜਾਣਾ ਸ਼ੁਰੂ ਹੁੰਦਾ, ਮੈਂ ਉਸ ਸਮੇਂ ਇੰਸਟਾਗ੍ਰਾਮ ਨੂੰ ਚਲਾਉਣਾ ਸ਼ੁਰੂ ਕਰ ਦਿੰਦਾ। ਇਕੱਲਾ ਬੈਠਾ ਹੱਸਦਾ ਰਹਿੰਦਾ, ਮੁਸਕਰਾਉਂਦਾ ਰਹਿੰਦਾ। ਉਸ ਸਮੇਂ ਮੈਨੂੰ ਕੋਈ ਪਿਆਰ ਮੁਹੱਬਤ ਵਾਲੀਆਂ ਵੀਡੀਓ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੇਰੀ ਦਿਲਚਸਪੀ ਤਾਂ ਸੀ ਤੇ ਸਿਰਫ ਤੇ ਸਿਰਫ ਹਾਸੇ ਖੇਡ ਵਾਲੀਆਂ ਤੇ ਮੇਰੇ ਪਸੰਦ ਦੇ ਕਲਾਕਾਰ ਬੱਬੂ ਮਾਨ ਦੀਆਂ ਵੀਡੀਓ ਦੇ ਵਿੱਚ। ਮੇਰੇ ਤਾਏ ਦੇ ਮੁੰਡੇ ਨੇ ਮੇਰੇ ਨਾਲ ਇੰਸਟਾਗ੍ਰਾਮ ਉੱਤੇ ਆਪਣੇ ਹੀ ਕਈ ਸਾਰੇ ਦੋਸਤ ਜੁੜਵਾ ਦਿੱਤੇ, ਜਿਨ੍ਹਾਂ ਦੇ ਨਾਲ ਵੀ ਮੈਂ ਹੌਲੀ-ਹੌਲੀ ਗੱਲ ਕਰਨ ਲੱਗਾ। ਇੱਕ ਦਿਨ ਮੈਂ ਦੇਖਿਆ ਕਿ ਮੇਰੇ ਤਾਏ ਦਾ ਮੁੰਡਾ ਉਦਾਸ ਬੈਠਾ ਹੈ। ਮੇਰੇ ਤਾਏ ਦੇ ਮੁੰਡੇ ਦਾ ਨਾਂ ਸ਼ਰਨ ਸੀ। ਮੈਂ ਉਸ ਨੂੰ ਪੁੱਛਿਆ, ਭਰਾ ਕੀ ਗੱਲ ਹੈ, ਤੂੰ ਉਦਾਸ ਕਿਉਂ ਬੈਠਾ ਹੈ? ਸ਼ਰਨ ਨੇ ਮੈਨੂੰ ਕਿਹਾ, ਕੁਝ ਨਹੀਂ ਭਰਾ, ਤੇਰੇ ਭਰਾ ਨੂੰ ਇੱਕ ਕੁੜੀ ਪਸੰਦ ਆਈ ਹੋਈ ਹੈ, ਸਮਝ ਨਹੀਂ ਆਉਂਦੀ ਉਹਨੂੰ ਕਿਵੇਂ ਸੈੱਟ ਕਰਾਂ, ਬਸ ਦਿਲ ਨੂੰ ਲੱਗੀ ਹੋਈ ਹੈ। ਮੈਂ ਚਾਹੁੰਦਾ ਹਾਂ ਕਿ ਕਿਸੇ ਤਰ੍ਹਾਂ ਉਹ ਮੇਰੀ ਹੋ ਜਾਵੇ ਬਸ। ਮਹਿਬਾਜ਼ ਕਹਿੰਦਾ, ਲੈ ਇਹ ਕਿਹੜੀ ਗੱਲ ਹੈ, ਤੂੰ ਸਿੱਧਾ ਆਪਣੇ ਦਿਲ ਦੀ ਗੱਲ ਦੱਸ ਦੇ ਉਸਨੂੰ ਕਿ ਤੂੰ ਉਹਨੂੰ ਕਿੰਨਾ ਪਸੰਦ ਕਰਦਾ ਹੈ। ਸ਼ਰਨ ਕਹਿੰਦਾ, ਇੰਨਾ ਆਸਾਨ ਨਹੀਂ ਹੈ ਇਹ, ਪਿਆਰ ਮੁਹੱਬਤ ਦੀਆਂ ਗੱਲਾਂ ਇੰਨੀਆਂ ਆਸਾਨ ਨਹੀਂ ਹੁੰਦੀਆਂ ਜਿੰਨੀਆਂ ਤੈਨੂੰ ਲੱਗ ਰਹੀਆਂ ਨੇ। ਤੂੰ ਹਾਲੇ ਬਹੁਤ ਛੋਟਾ ਹੈ, ਤੇਰੀ ਉਮਰ ਘੱਟ ਹੈ, ਜਦੋਂ ਤੈਨੂੰ ਕੋਈ ਪਸੰਦ ਆਵੇਗੀ ਫਿਰ ਤੈਨੂੰ ਪਤਾ ਲੱਗੇਗਾ। ਮਹਿਬਾਜ਼, ਲੈ ਭਰਾ ਬਸ ਕਰ, ਇਹ ਕਿਹੜੀ ਗੱਲ ਹੈ, ਮੈਨੂੰ ਸਮਝ ਨਹੀਂ ਆਉਂਦੀ, ਤੂੰ ਡਰ ਕਿਹੜੀ ਗੱਲੋਂ ਰਿਹਾ ਹੈ? ਸ਼ਰਨ ਕਹਿੰਦਾ, ਡਰ ਮੈਂ ਇਸ ਗੱਲੋਂ ਰਿਹਾ ਹਾਂ ਕਿ ਕਿਤੇ ਉਹ ਮੈਨੂੰ ਇਨਕਾਰ ਨਾ ਕਰ ਦੇਵੇ। ਜੇਕਰ ਉਸਨੇ ਮੈਨੂੰ ਇਨਕਾਰ ਕਰ ਦਿੱਤਾ ਤਾਂ ਮੈਂ ਉਸੇ ਥਾਂ ਜਿਉਂਦੇ ਜੀ ਮਰ ਜਾਣਾ ਹੈ, ਕਿਉਂਕਿ ਉਹ ਕੁੜੀ ਮੈਨੂੰ ਬਹੁਤ ਪਸੰਦ ਹੈ। ਮਹਿਬਾਜ਼ ਕਹਿੰਦਾ, ਲੈ ਪਿਆਰ ਇੱਦਾਂ ਦਾ ਹੁੰਦਾ ਹੈ? ਸ਼ਰਨ ਕਹਿੰਦਾ, ਹਾਂ ਮੇਰੇ ਭਰਾ, ਪਿਆਰ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਮਹਿਬਾਜ਼ ਕਹਿੰਦਾ, ਮੈਂ ਤੇਰੀ ਕੋਈ ਮਦਦ ਕਰ ਸਕਦਾ ਹਾਂ? ਸ਼ਰਨ ਕਹਿੰਦਾ, ਤੂੰ ਮੇਰੀ ਕੀ ਮਦਦ ਕਰੇਗਾ, ਤੂੰ ਤਾਂ ਹਲੇ ਆਪ ਨਿਆਣਾ ਹੈ, ਤੈਨੂੰ ਇਹਨਾਂ ਗੱਲਾਂ ਬਾਰੇ ਕੀ ਪਤਾ। ਮਹਿਬਾਜ਼ ਕਹਿੰਦਾ, ਦੇਖ ਲੈ ਭਰਾ, ਜੋ ਮੇਰੀ ਕਿਸੇ ਮਦਦ ਦੀ ਲੋੜ ਹੋਈ ਤਾਂ ਦੱਸ ਦੇਈਂ। ਫਿਰ ਅਸੀਂ ਦੋਨੇ ਚੁੱਪਚਾਪ ਬੈਠ ਕੇ ਆਪਣੇ ਆਪਣੇ ਇੰਸਟਾਗ੍ਰਾਮ ਉੱਤੇ ਵੀਡੀਓ ਦੇਖਣ ਲੱਗ ਪਏ। ਕੁਝ ਸਮੇਂ ਬਾਅਦ ਸ਼ਰਨ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਖੁਰਾਫਤ ਆਈ, ਉਹ ਮੈਨੂੰ ਕਹਿਣ ਲੱਗਾ। ਸ਼ਰਨ ਕਹਿੰਦਾ, ਮੇਰਾ ਇੱਕ ਕੰਮ ਕਰੇਂਗਾ? ਮਹਿਬਾਜ਼ ਕਹਿੰਦਾ, ਹਾਂ ਦੱਸ, ਕਿਹੜਾ ਕੰਮ ਕਰਾਉਣਾ ਤੂੰ ਮੇਰੇ ਤੋਂ?
ਸ਼ਰਨ ਕਹਿੰਦਾ, ਮੇਰਾ ਇਹ ਕੰਮ ਕਰ ਦੇ ਕਿ ਮੇਰੀ ਥਾਂ ਉਸ ਕੁੜੀ ਦੇ ਨਾਲ ਗੱਲਬਾਤ ਤੂੰ ਕਰਿਆ ਕਰ। ਤੂੰ ਹੈਗਾ ਭੋਲਾ ਭਾਲਾ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ। ਤੂੰ ਜਿਸ ਤਰੀਕੇ ਨਾਲ ਗੱਲ ਕਰੇਂਗਾ, ਕੁੜੀ ਨੇ ਵੀ ਤੇਰੇ ਨਾਲ ਉਸ ਹਿਸਾਬ ਨਾਲ ਗੱਲ ਕਰਨੀ ਸ਼ੁਰੂ ਕਰ ਦੇਣੀ ਹੈ। ਫੋਟੋ ਵੀ ਮੇਰੀ ਭੇਜ ਦੇਵੀਂ, ਸਾਰਾ ਕੁਝ ਮੇਰਾ ਦੱਸੀਂ, ਜਨਮ ਤਾਰੀਖ, ਫੋਟੋ, ਸਾਰਾ ਕੁਝ ਮੇਰਾ, ਬਸ ਇੱਕ ਤੂੰ ਗੱਲ ਕਰਨੀ ਹੈ। ਮਹਿਵਾਜ਼ ਕਹਿੰਦਾ, ਲੈ ਮੈਂ ਕਿਵੇਂ ਗੱਲ ਕਰ ਸਕਦਾ ਹਾਂ, ਮੈਂ ਤਾਂ ਅੱਜ ਤੱਕ ਕਿਸੇ ਕੁੜੀ ਦੇ ਨਾਲ ਕਦੇ ਗੱਲ ਹੀ ਨਹੀਂ ਕੀਤੀ। ਸ਼ਰਨ ਕਹਿੰਦਾ, ਹੁਣ ਤੋਂ ਕਰਨਾ ਸਿੱਖੇਂਗਾ ਤਾਂ ਹੀ ਅੱਗੇ ਜਾ ਕੇ ਮੋਰਚਾ ਮਾਰੇਂਗਾ। ਮਹਿਵਾਜ਼ ਕਹਿੰਦਾ, ਪਰ ਮੈਨੂੰ ਡਰ ਲੱਗ ਰਿਹਾ ਹੈ, ਤੈਨੂੰ ਪਤਾ ਮੈਂ ਇਸ ਤਰ੍ਹਾਂ ਦਾ ਕੰਮ ਕਦੇ ਨਹੀਂ ਕੀਤਾ। ਸ਼ਰਨ ਕਹਿੰਦਾ, ਕੋਈ ਨਹੀਂ, ਤੈਨੂੰ ਆਪਣੇ ਆਪ ਇਹ ਸਾਰੇ ਕੰਮ ਕਰਨੇ ਆ ਜਾਣੇ ਆ। ਫਿਰ ਮੇਰੇ ਤਾਏ ਦੇ ਮੁੰਡੇ ਨੇ ਮੈਨੂੰ ਬਹਿਲਾ ਫੁਸਲਾ ਕੇ ਜਾਣੀ ਕਿ ਮੈਨੂੰ ਉਸ ਕੁੜੀ, ਮਤਲਬ ਕਿ ਨਾਂ ਤਕਦੀਰ ਦੀ ਇੰਸਟਾਗ੍ਰਾਮ I D ਦੇ ਦਿੱਤੀ ਤੇ ਕਹਿ ਦਿੱਤਾ ਕਿ ਤੂੰ ਇਸ ਨਾਲ ਗੱਲਾਂ ਕਰਨੀਆਂ ਨੇ। ਮੈਂ ਨਿਆਣ ਮੱਤ, ਮੈਨੂੰ ਕੁਝ ਸਮਝ ਨਹੀਂ ਆਇਆ ਤੇ ਮੈਂ ਇਹ ਆਡੀਓ ਲੈ ਕੇ ਹੈਲੋ ਦਾ ਮੈਸੇਜ ਭੇਜ ਦਿੱਤਾ। ਦੋ ਦਿਨ ਲੰਘ ਗਏ ਪਰ ਤਕਦੀਰ ਵੱਲੋਂ ਕੋਈ ਜਵਾਬ ਨਹੀਂ ਆਇਆ। ਅਸੀਂ ਉਸਦੇ ਜਵਾਬ ਦੀ ਉਡੀਕ ਵਿੱਚ ਸੀ। ਤਕਦੀਰ ਦੀ ਉਮਰ ਮੇਰੇ ਨਾਲੋਂ ਵੀ ਘੱਟ ਸੀ। ਪਤਾ ਨਹੀਂ ਸ਼ਰਨ ਉਸਦੇ ਪਿੱਛੇ ਕਿਉਂ ਪਿਆ ਸੀ। ਮੇਰੇ ਤਾਏ ਦਾ ਮੁੰਡਾ, ਜਿਸ ਦੀ ਆਪ ਦੀ ਉਮਰ ਮੇਰੇ ਨਾਲੋਂ ਚਾਰ ਪੰਜ ਸਾਲ ਵੱਧ ਸੀ, ਉਹ ਮੇਰੀ ਉਮਰ ਤੋਂ ਵੀ ਘੱਟ ਕੁੜੀ ਨੂੰ ਆਪਣੇ ਪਿਆਰ ਦੇ ਵਿੱਚ ਸ਼ਾਮਲ ਕਰਨਾ ਚਾਹੁੰਦਾ ਹੈ। ਮੈਨੂੰ ਉਸ ਸਮੇਂ ਇਹਨਾਂ ਗੱਲਾਂ ਦਾ ਕੋਈ ਇਹਨਾਂ ਗੱਲਾਂ ਦੀ ਕੋਈ ਸਮਝ ਨਹੀਂ ਸੀ। ਬਸ ਮੈਂ ਉਸਦੀ ਹਾਂ ਵਿੱਚ ਹਾਂ ਮਿਲਾ ਦਿੱਤੀ ਸੀ। ਆਖਰ ਪੰਜ ਦਿਨ ਉਡੀਕ ਕਰਨ ਤੋਂ ਬਾਅਦ ਮੈਨੂੰ ਤਕਦੀਰ ਦਾ ਮੈਸੇਜ ਆ ਹੀ ਗਿਆ। ਉਸਨੇ ਜਵਾਬ ਵਿੱਚ ਲਿਖਿਆ, ਮੈਂ ਵੀ ਜਵਾਬ ਵਿੱਚ ਹੈਲੋ ਲਿਖਿਆ। ਸਾਡੀ ਗੱਲਬਾਤ ਕੁਝ ਇਸ ਤਰ੍ਹਾਂ ਸ਼ੁਰੂ ਹੋਈ। ਤਕਦੀਰ ਕਹਿੰਦੀ, ਤੁਸੀਂ ਕੌਣ ਹੋ? ਮਹਿਵਾਜ਼ ਕਹਿੰਦਾ, ਮੈਂ ਤੁਹਾਡੇ ਵਰਗਾ ਹੀ ਇੱਕ ਇਨਸਾਨ ਹਾਂ। ਤਕਦੀਰ ਕਹਿੰਦੀ, ਉਹ ਅੱਛਾ ਜੀ, ਇਹ ਗੱਲ ਹੈ। ਮਹਿਵਾਜ਼ ਕਹਿੰਦਾ, ਤੁਸੀਂ ਕੀ ਕਰਦੇ ਹੋ ਵੈਸੇ? ਤਕਦੀਰ ਕਹਿੰਦੀ, ਦਸਵੀਂ ਜਮਾਤ ਦੇ ਪੇਪਰ ਪਾ ਕੇ ਹਟੀ ਹਾਂ। ਮਹਿਵਾਜ਼ ਕਹਿੰਦਾ, ਮੈਂ ਵੀ। ਤੁਹਾਨੂੰ ਕੋਈ ਸਮੱਸਿਆ ਤਾਂ ਨਹੀਂ ਇੱਕ ਅਣਜਾਣ ਦੇ ਨਾਲ ਗੱਲ ਕਰਨ ਵਿੱਚ? ਤਕਦੀਰ ਕਹਿੰਦੀ, ਅਸਲ ਵਿੱਚ ਮੈਂ ਇੱਕ ਦੋਸਤ ਦੀ ਤਲਾਸ਼ ਵਿੱਚ ਹਾਂ। ਮਹਿਵਾਜ਼ ਕਹਿੰਦਾ, ਦੋਸਤ ਦੀ ਤਲਾਸ਼ ਵਿੱਚ? ਤਕਦੀਰ ਕਹਿੰਦੀ, ਮੈਂ ਚਾਹੁੰਦੀ ਹਾਂ ਕਿ ਮੈਨੂੰ ਇੱਕ ਦੋਸਤ ਮਿਲੇ ਜਿਹੜਾ ਮੇਰੀਆਂ ਗੱਲਾਂ ਸੁਣੇ ਤੇ ਬਸ ਮੇਰਾ ਦੋਸਤ ਬਣ ਕੇ ਰਹੇ।
ਮਹਿਵਾਜ਼ ਕਹਿੰਦਾ, ਤੁਹਾਡਾ ਕੋਈ ਦੋਸਤ ਨਹੀਂ ਹੈ? ਤਕਦੀਰ ਕਹਿੰਦੀ, ਬਹੁਤ ਨੇ, ਪਰ ਕੋਈ ਸਮਝਣ ਵਾਲਾ ਨਹੀਂ ਹੈ। ਮੇਰੇ ਅੰਦਰ ਗਮ ਬਹੁਤ ਨੇ। ਮਹਿਵਾਜ਼ ਕਹਿੰਦਾ, ਇਸ ਉਮਰ ਵਿੱਚ ਤੁਹਾਨੂੰ ਕਿਹੜੇ ਗਮ ਲੱਗ ਗਏ ਨੇ? ਵੈਸੇ ਤੁਸੀਂ ਸਰਕਾਰੀ ਸਕੂਲ ਵਾਲੇ ਹੋ ਕਿ ਪ੍ਰਾਈਵੇਟ ਵਾਲੇ? ਤਕਦੀਰ ਕਹਿੰਦੀ, ਪ੍ਰਾਈਵੇਟ ਵਾਲੀ। ਮਹਿਵਾਜ਼ ਕਹਿੰਦਾ, ਸਹੀ ਆ ਫਿਰ ਤਾਂ। ਤਕਦੀਰ ਕਹਿੰਦੀ, ਕੀ ਤੁਸ ਤੁਸੀਂ ਮੇਰੇ ਦੋਸਤ ਬਣੋਗੇ? ਮਹਿਵਾਜ਼ ਕਹਿੰਦਾ, ਜ਼ਰੂਰ ਜੀ, ਇਸ ਵਿੱਚ ਕੋਈ ਪੁੱਛਣ ਵਾਲੀ ਗੱਲ ਹੈ? ਤਕਦੀਰ ਕਹਿੰਦੀ, ਪੱਕਾ ਮੈਨੂੰ ਛੱਡ ਕੇ ਤਾਂ ਨਹੀਂ ਜਾਵੋਗੇ? ਮਹਿਵਾਜ਼ ਕਹਿੰਦਾ, ਬਿਲਕੁਲ ਨਹੀਂ। ਤਕਦੀਰ ਕਹਿੰਦੀ, ਫਿਰ ਅੱਜ ਤੋਂ ਆਪਾਂ ਪੱਕੇ ਦੋਸਤ ਹੋਏ ਨਾ? ਮਹਿਵਾਜ਼ ਕਹਿੰਦਾ, ਹਾਂਜੀ ਹਾਂਜੀ। ਤਕਦੀਰ ਕਹਿੰਦੀ, ਤੁਹਾਡਾ ਨਾਮ ਬਹੁਤ ਸੋਹਣਾ ਹੈ ਮਹਿਵਾਜ਼। ਮਹਿਵਾਜ਼ ਕਹਿੰਦਾ, ਸੱਚੀ? ਤਕਦੀਰ ਕਹਿੰਦੀ, ਹਾਂਜੀ। ਕੀ ਮੈਂ ਤੈਨੂੰ ਬਾਜ ਆਖ ਕੇ ਬੁਲਾਇਆ ਕਰਾਂ? ਮਹਿਵਾਜ਼ ਕਹਿੰਦਾ, ਜ਼ਰੂਰ ਜੀ। ਜ਼ਿੰਦਗੀ ਕੱਟਣ ਤੇ ਜ਼ਿੰਦਗੀ ਜਿਉਣ ਵਿੱਚ ਬੜਾ ਫਰਕ ਹੈ। ਯਾਰੀ ਪਾਉਣ ਤੇ ਯਾਰੀ ਨਿਭਾਉਣ ਵਿੱਚ ਬੜਾ ਫਰਕ ਹੈ। ਇਸ਼ਕ ਤਾਂ ਸਾਰੇ ਕਰਦੇ ਨੇ, ਪਰ ਵਾਅਦੇ ਕਰਨ ਤੇ ਵਾਅਦੇ ਪੁਗਾਉਣ ਵਿੱਚ ਬੜਾ ਫਰਕ ਏ। ਦੇਖਣ ਨੂੰ ਤਾਂ ਇੰਜ ਲੱਗਦਾ ਉਹ ਇੱਕ ਦੂਜੇ ਲਈ ਬਣੇ ਨੇ, ਪਰ ਜਿਸਮ ਦੇ ਮਿਲਣ ਤੇ ਰੂਹਾਂ ਦੇ ਮਿਲਣ ਵਿੱਚ ਬੜਾ ਫਰਕ ਏ। ਇਹ ਸ਼ਰਤਾਂ ਮੇਰੀ ਜ਼ਿੰਦਗੀ ਦੀ ਤਰ੍ਹਾਂ ਨੇ। ਮੈਂ ਹੁਣ ਇੱਕ ਦਮ ਹੀ ਮਹਿਵਾਜ਼ ਤੋਂ ਬਾਜ਼ ਬਣ ਗਿਆ ਤੇ ਬਣਾਉਣ ਵਾਲੀ ਕੋਈ ਹੋਰ ਨਹੀਂ, ਤਕਦੀਰ ਸੀ। ਪਹਿਲੀ ਵਾਰ ਹੀ ਕਿਸੇ ਕੁੜੀ ਨਾਲ ਗੱਲਬਾਤ ਕੀਤੀ, ਪਹਿਲੀ ਵਾਰ ਵਿੱਚ ਹੀ ਉਹ ਦੋਸਤ ਵੀ ਬਣ ਗਈ। ਮੈਂ ਮੂਰਖ ਨੇ ਸਾਰੀ ਗੱਲ ਜਾ ਕੇ ਤਾਏ ਦੇ ਮੁੰਡੇ ਨੂੰ ਦੱਸੀ। ਉਹਨੇ ਸੁਣ ਕੇ ਕਿਹਾ, ਸ਼ਰਨ ਕਹਿੰਦਾ, ਮੈਨੂੰ ਲੱਗਦਾ ਸੀ ਕੁੜੀ ਚਾਲੂ ਹੈ, ਇਸੇ ਲਈ ਤਾਂ ਫਸਾਉਣੀ ਹੈ। ਮਹਿਵਾਜ਼ ਕਹਿੰਦਾ, ਪਰ ਕੁੜੀ ਤਾਂ ਉਮਰ ਦੇ ਵਿੱਚ ਬਹੁਤ ਘੱਟ ਹੈ। ਸ਼ਰਨ ਕਹਿੰਦਾ, ਇਹਨਾਂ ਘੱਟ ਉਮਰ ਵਾਲੀਆਂ ਦੇ ਅੰਦਰ ਅੱਗ ਬਹੁਤ ਹੈ, ਇਹਨਾਂ ਤੇ ਅਲੱਗ ਹੀ ਜਵਾਨੀ ਆਈ ਹੋਈ ਹੈ। ਸਾਡੀ ਉਮਰ ਵਾਲੀਆਂ ਤਾਂ ਫਸ ਹੀ ਨਹੀਂ ਰਹੀਆਂ। ਅੱਜ ਕੱਲ੍ਹ ਤਾਂ ਪੰਜਵੀਂ ਜਮਾਤ ਵਿੱਚ ਪੜ੍ਹਾਈ ਕਰਦੇ ਮੁੰਡੇ ਕੁੜੀਆਂ ਦੀ ਗੱਲਬਾਤ ਹੈ। ਮਹਿਵਾਜ਼ ਕਹਿੰਦਾ, ਬਸ ਕਰ, ਮੈਂ ਵੀ ਹੁਣ ਦੇ ਸਮੇਂ ਦਾ ਹੀ ਹਾਂ। ਸ਼ਰਨ ਕਹਿੰਦਾ, ਅਸੀਂ ਸਾਰੇ ਤਾਂ ਫਸੇ ਹੋਏ ਹਾਂ, ਪਰ ਆਹ ਤੁਸੀਂ ਦੋ ਹਜ਼ਾਰ ਚਾਰ ਤੋਂ ਬਾਅਦ ਵਾਲੇ, ਤੁਹਾਡੀ ਗੱਲਬਾਤ ਹੀ ਹੋਰ ਹੈ। ਪੂਰੀ ਐਸ਼ ਹੈ ਤੁਹਾਨੂੰ ਤਾਂ। ਤੂੰ ਉਸ ਨਾਲ ਗੱਲਾਂ ਕਰੀ ਜਾ ਬਸ, ਉਹਨੇ ਆਪੇ ਹੀ ਫਸ ਜਾਣਾ ਜਲਦ ਹੀ, ਕੁਝ ਦਿਨਾਂ ਦੇ ਅੰਦਰ। ਫੇਰ ਦੇਖੀ ਤੂੰ ਆਪਣੇ ਭਰਾ ਦਾ ਕਮਾਲ। ਮਹਿਵਾਜ਼ ਕਹਿੰਦਾ, ਅੱਛਾ ਕੋਈ ਨਹੀਂ, ਮੈਂ ਗੱਲਬਾਤ ਕਰੀ ਜਾਵਾਂਗਾ। ਸ਼ਰਨ ਕਹਿੰਦਾ, ਨਾਲੇ ਆਪਣੇ ਨਾਮ ਦਾ ਨਾਲੇ ਆਪਣਾ ਨਾਮ ਬਾਜ ਰੱਖ ਲਾ, ਜਿਹੜਾ ਉਸਨੇ ਕਿਹਾ। ਮਹਿਵਾਜ਼ ਕਹਿੰਦਾ, ਠੀਕ ਹੈ। ਸ਼ਰਨ ਕਹਿੰਦਾ, ਇਸ ਤਰ੍ਹਾਂ ਉਸਨੇ ਸਮਝਣਾ ਹੈ ਕਿ ਤੂੰ ਉਸ ਨੂੰ ਪਸੰਦ ਕਰਦਾ ਹੈ। ਮਹਿਵਾਜ਼ ਕਹਿੰਦਾ, ਇੰਨੀ ਜਲਦੀ ਇੱਕਦਮ ਉਸਨੇ ਇਸ ਤਰ੍ਹਾਂ ਸਮਝ ਲੈਣਾ ਹੈ?
ਸ਼ਰਨ ਕਹਿੰਦਾ, ਤੂੰ ਉਸ ਨੂੰ ਇਸ ਤਰ੍ਹਾਂ ਯਕੀਨ ਕਰਵਾ ਕਿ ਦੁਨੀਆ 'ਤੇ ਬਸ ਇੱਕ ਤੂੰ ਹੀ ਸੋਹਣੀ ਕੁੜੀ ਹੈ, ਹੋਰ ਕੋਈ ਹੈ ਹੀ ਨਹੀਂ। ਮੈਨੂੰ ਮੇਰੇ ਤਾਏ ਦੇ ਮੁੰਡੇ ਸ਼ਰਨ ਨੇ ਬਹੁਤ ਕੁਝ ਦੱਸਿਆ ਕਿ ਕੁੜੀਆਂ ਨਾਲ ਗੱਲਬਾਤ ਕਿਵੇਂ ਕਰਨੀ ਹੈ, ਕਿਵੇਂ ਕੁੜੀਆਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਰੱਖੀਦਾ ਹੈ। ਇੱਕ ਦਿਨ ਸ਼ਰਨ ਮੈਨੂੰ ਆਪਣੇ ਨਾਲ ਲੈ ਗਿਆ। ਜਾਣਾ ਉਸਨੇ ਕਿਸੇ ਬਾਬੇ ਦੇ ਕੋਲ ਸੀ, ਮੈਨੂੰ ਇਸ ਬਾਰੇ ਪਤਾ ਨਹੀਂ ਸੀ। ਉਹ ਮੈਨੂੰ ਨਾਲ ਦੇ ਪਿੰਡ ਲੈ ਗਿਆ ਜਿੱਥੇ ਇੱਕ ਬੰਦਾ ਤੰਤਰ ਵਿੱਦਿਆ ਦਾ ਕੰਮ ਜਾਣਦਾ ਸੀ। ਸ਼ਰਨ ਨੇ ਜਾ ਕੇ ਉਸ ਨੂੰ ਇੱਕ ਕੁੜੀ ਦੀ ਫੋਟੋ ਦਿਖਾ ਦਿੱਤੀ। ਮੈਂ ਵਿਸਤਾਰ ਨਾਲ ਦੱਸਦਾ ਹਾਂ ਕਿ ਹੋਇਆ ਕੀ ਸੀ। ਅਸਲੀ ਪਰਦਾ ਚੁੱਕਾ ਤਾਂ ਹੋਇਆ ਇਹ ਸੀ ਕਿ ਸ਼ਰਨ ਨੂੰ ਕਿਸੇ ਕੋਲੋਂ ਪਤਾ ਲੱਗਾ ਸੀ ਕਿ ਜੇਕਰ ਤੁਸੀਂ ਆਪਣੇ ਪਿਆਰ ਨੂੰ ਕਿਸੇ ਨੂੰ, ਕੁੜੀ ਨੂੰ ਆਪਣੇ ਵੱਲ ਕਰਨਾ ਚਾਹੁੰਦੇ ਹੋ ਤਾਂ ਚੌਵੀ ਘੰਟਿਆਂ ਵਿੱਚ ਤੁਹਾਡਾ ਪਿਆਰ ਤੁਹਾਡੇ ਕਦਮਾਂ ਵਿੱਚ ਹੋਵੇਗਾ। ਇਹ ਸਭ ਸੁਣ ਕੇ ਸ਼ਰਨ ਉੱਥੇ ਪੁੱਜ ਗਿਆ। ਉਸਨੇ ਕੁੜੀ ਦੀ ਫੋਟੋ ਦੇ ਦਿੱਤੀ। ਮੈਨੂੰ ਲੱਗਾ ਕਿ ਇਹ ਤਕਦੀਰ ਦੀ ਫੋਟੋ ਹੋਵੇਗੀ। ਗਿਆਰਾਂ ਸੌ ਦੇ ਕੇ ਸ਼ਰਨ ਬਾਹਰ ਆ ਗਿਆ ਤਾਂ ਮੈਂ ਉਸ ਨੂੰ ਪੁੱਛ ਲਿਆ। ਬਾਜ ਕਹਿੰਦਾ, ਮੇਰੀ ਗੱਲ ਸੁਣ, ਤੂੰ ਤਕਦੀਰ ਦੀ ਫੋਟੋ ਅੰਦਰ ਦੇ ਕੇ ਆਇਆ ਹੈ, ਗੱਲ ਤਾਂ ਮੈਨੂੰ ਕਰਨ ਲਈ ਕਿਹਾ ਹੋਇਆ ਹੈ ਤੂੰ। ਸ਼ਰਨ ਕਹਿੰਦਾ, ਇਹ ਤਕਦੀਰ ਦੀ ਫੋਟੋ ਨਹੀਂ ਸੀ। ਬਾਜ ਕਹਿੰਦਾ, ਕਿਸੇ ਹੋਰ ਦੀ ਸੀ? ਸ਼ਰਨ ਕਹਿੰਦਾ, ਇਹ ਹੈ ਇਹ ਕੁੜੀ ਹੈ, ਆਪਣੇ ਆਪ ਨੂੰ ਬਹੁਤ ਖੱਬੀ ਖਾਂ ਸਮਝਦੀ ਹੈ, ਉਸ ਨੂੰ ਆਪਣੇ ਹੱਥਾਂ ਵਿੱਚ ਕਰਨਾ ਹੈ। ਬਾਜ ਕਹਿੰਦਾ, ਤੂੰ ਪਿਆਰ ਕਿਸੇ ਹੋਰ ਕੁੜੀ ਨੂੰ, ਤਕਦੀਰ ਨੂੰ ਕਰਦਾ ਹੈ? ਸ਼ਰਨ ਕਹਿੰਦਾ, ਕਿਸੇ ਨੂੰ ਵੀ ਨਹੀਂ। ਬਾਜ ਕਹਿੰਦਾ, ਫਿਰ ਇਸ ਤਰ੍ਹਾਂ ਦੇ ਕੰਮ ਕਿਉਂ ਕਰ ਰਿਹਾ ਹੈ? ਸ਼ਰਨ ਕਹਿੰਦਾ, ਕੁੜੀ ਤਕਦੀਰ ਵੀ ਬਹੁਤ ਸੋਹਣੀ ਹੈ, ਇਹ ਵੀ। ਬਸ ਇੱਕ ਵਾਰ ਮਤਲਬ ਕੱਢਣਾ ਹੈ ਇਹਨਾਂ ਨਾਲ, ਫੇਰ ਛੱਡ ਦੇਣੀ ਆ। ਇੱਕ ਵਾਰ ਪਿਆਰ ਦੇ ਵਿੱਚ ਫਸ ਜਾਣ ਬਸ। ਇਹ ਸੁਣ ਕੇ ਮੈਂ ਜਾਣੀ ਕਿ ਬਾਜ ਪਾਗਲ ਦਿਮਾਗ ਮਗਰ ਲੱਗ ਤੁਰਿਆ। ਸਭ ਕੁਝ ਨਵਾਂ ਨਵਾਂ ਸੀ। ਮੈਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਇਹ ਸਭ ਹੈ ਕੀ। ਤਕਦੀਰ ਨੂੰ ਮੈਂ ਨਹੀਂ ਦੇਖਿਆ ਸੀ, ਪਰ ਸ਼ਰਨ ਨੇ ਦੇਖਿਆ ਸੀ। ਇੱਥੋਂ ਇਹ ਸਮਝ ਆਈ ਕਿ ਕੁੜੀਆਂ ਨੂੰ ਬਸ ਵਰਤਣ ਵਾਲਾ ਇੱਕ ਸਮਾਨ ਸਮਝਿਆ ਜਾਂਦਾ ਹੈ। ਜਦੋਂ ਵਰਤ ਹੋ ਗਿਆ ਤਾਂ ਪੁਰਾਣੇ ਨੂੰ ਛੱਡ ਕੇ ਨਵਾਂ ਲੱਭ ਲਵੋ। ਘਰ ਵਿੱਚੋਂ ਹੀ ਇੱਕ ਸ਼ੁਰੂਆਤ ਹੋ ਗਈ। ਮੈਨੂੰ ਇਹ ਗਿਆਨ ਬਹੁਤ ਬਰੀਕੀ ਨਾਲ ਮਿਲ ਰਿਹਾ ਸੀ। ਮੇਰੇ ਫੋਨ ਦੀ ਰਿੰਗ ਵਾਰ-ਵਾਰ ਵੱਜ ਕੇ ਮੇਰਾ ਧਿਆਨ ਤਕਦੀਰ ਦੀ ਯਾਦ ਵਿੱਚ ਬਾਹਰ ਲੈ ਆਇਆ। ਇਹ ਮੇਰਾ ਫੋਨ ਵੱਜੀ ਜਾ ਰਿਹਾ ਹੈ ਤੇ ਮੈਂ ਨਸ਼ੇ ਦੀ ਹਾਲਤ ਵਿੱਚ। ਆਫਿਸ ਤੋਂ ਸਰ ਫੋਨ ਕਰ ਰਿਹਾ ਹੈ, ਮੇਰੇ ਕੋਲੋਂ ਤਾਂ ਜਾ ਨਹੀਂ ਹੋਣਾ, ਹੁਣ ਫੋਨ ਬੰਦ ਕਰਨਾ ਹੀ ਸਹੀ ਆ। ਹੁਣ ਫੋਨ ਬੰਦ ਕਰਨਾ ਹੀ ਸਹੀ ਸੀ। ਜਾ ਕੇ ਕੰਮ ਤਾਂ ਮੈਥੋਂ ਹੋਣਾ ਨਹੀਂ ਸੀ।
ਵੈਸੇ ਮੇਰਾ ਜਾਣੀ ਕਿ ਬਾਜ ਦਾ ਪਿਛੋਕੜ ਮਾੜਾ ਨਹੀਂ ਹੈ। ਮੇਰੇ ਇਸ ਹਾਲ ਦਾ ਕਾਰਨ ਕੀ ਤਕਦੀਰ ਹੈ? ਬਾਜ ਦੀਆਂ ਅੱਖਾਂ ਬੰਦ ਹੋ ਰਹੀਆਂ ਸੀ। ਬਾਜ ਚਾਹ ਕੇ ਵੀ ਆਪਣੀਆਂ ਅੱਖਾਂ ਨਹੀਂ ਖੋਲ੍ਹ ਪਾ ਰਿਹਾ ਸੀ। ਛੱਡ ਦਿਓ, ਇਸਨੇ ਕੀ ਕੀਤਾ ਹੈ? ਇਸ ਨੂੰ ਛੱਡ ਦਿਓ, ਇਸ ਨੂੰ ਛੱਡ ਦਿਓ। ਇਹ ਆਵਾਜ਼ਾਂ ਉਸਦੇ ਕੰਨਾਂ ਵਿੱਚ ਗੂੰਜ ਰਹੀਆਂ ਸੀ। ਇਹ ਆਵਾਜ਼ਾਂ ਤੇਜ਼ ਹੁੰਦੀਆਂ ਜਾ ਰਹੀਆਂ ਸੀ। ਅਚਾਨਕ ਹੀ ਮੂੰਹ ਉੱਤੇ ਪੈਂਦਾ ਜ਼ੋਰਦਾਰ ਪਾਣੀ ਉਸ ਨੂੰ ਥੋੜ੍ਹਾ ਥੋੜ੍ਹਾ ਹੋਸ਼ ਵਿੱਚ ਲੈ ਕੇ ਆਉਂਦਾ ਹੈ। ਪੰਜ ਛੇ ਮੁੰਡੇ ਉਸ ਉੱਤੇ ਨਸ਼ੇ ਦੀ ਹਾਲਤ ਵਿੱਚ ਹੀ ਵਾਰ ਕਰ ਰਹੇ ਸੀ। ਇੱਕ ਤੇਜ਼ ਧਾਰ ਹਥਿਆਰ ਨਾਲ ਜ਼ੋਰ ਦੇਣੀ ਬਾਜ ਦੇ ਸਿਰ ਪਿੱਛੇ ਵਾਰ ਕੀਤਾ ਗਿਆ। ਕੋਈ ਹੋਸ਼ ਸੁਰਤ ਉਸ ਨੂੰ ਨਹੀਂ ਰਹੀ। ਕੌਣ ਸੀ ਇਹ ਸਾਰੇ ਜਿਹੜੇ ਉਸ ਨੂੰ ਜਾਨਵਰ ਦੀ ਤਰ੍ਹਾਂ ਮਾਰ ਰਹੇ ਸੀ? ਕੌਣ ਸੀ ਇਹ ਸਾਰੇ ਜਿਹੜੇ ਉਸ ਨੂੰ ਵਾਰ-ਵਾਰ ਮਾਰ ਰਹੇ ਸੀ? ਹਸਪਤਾਲ ਦੇ ਬੈੱਡ 'ਤੇ ਪਿਆ ਬਾਜ ਹੌਲੀ-ਹੌਲੀ ਅੱਖ ਖੋਲ੍ਹਦਾ ਹੈ। ਉਸ ਨੂੰ ਸਿਰ ਵਿੱਚ ਬਹੁਤ ਤੇਜ਼ ਦਰਦ ਹੁੰਦਾ ਹੈ। ਉਸ ਦੇ ਕੰਨਾਂ ਵਿੱਚ ਉਸਦੀ ਮੰਮੀ ਦੀ, ਜਸਵੀਰ ਦੀ ਆਵਾਜ਼ ਪੈਂਦੀ ਹੈ। ਜਸਵੀਰ ਕਹਿੰਦੀ, ਪੁੱਤ ਪਿਆ ਰਹਿ, ਮੈਂ ਡਾਕਟਰ ਨੂੰ ਦੱਸ ਕੇ ਆਉਂਦੀ ਹਾਂ ਕਿ ਤੈਨੂੰ ਹੋਸ਼ ਆ ਗਿਆ ਹੈ। ਬਾਜ ਕਹਿੰਦਾ ਦਰਦ ਵਾਲੀ ਆਵਾਜ਼ ਵਿੱਚ, ਮੈਨੂੰ ਕੀ ਹੋਇਆ ਸੀ? ਕੀ ਹੋਇਆ ਸੀ ਮੈਨੂੰ? ਹਾਏ ਹਾਏ। ਜਸਵੀਰ ਕਹਿੰਦੀ, ਪੁੱਤ ਬੋਲ ਨਾ, ਤੇਰੇ ਦਰਦ ਹੋ ਰਿਹਾ ਹੈ। ਪਾਪੀਆਂ ਨੇ ਤੈਨੂੰ ਬਹੁਤ ਮਾਰਿਆ ਸੀ, ਮਾਰ ਮਾਰ ਕੇ ਅੱਧ ਮੋਇਆ ਕਰ ਦਿੱਤਾ। ਉਹ ਤਾਂ ਕਿਸੇ ਤਰ੍ਹਾਂ ਤੈਨੂੰ ਸਮੇਂ ਦੇ ਨਾਲ ਹਸਪਤਾਲ ਲੈ ਆਈ ਤਾਂ ਕਿਤੇ ਜਾ ਕੇ ਤੇਰਾ ਬਚਾਅ ਹੋਇਆ। ਬਾਜ ਕਹਿੰਦਾ, ਜਸ਼ਨ, ਜਸ਼ਨ ਇੱਥੇ ਸੀ, ਪਰ ਹੋਇਆ ਕੀ ਸੀ? ਮੈਨੂੰ ਕੁਝ ਤਾਂ ਦੱਸੋ, ਮੈਨੂੰ ਹੋਇਆ ਕੀ ਸੀ? ਜਸਵੀਰ ਕਹਿੰਦੀ, ਤੈਨੂੰ ਜਸ਼ਨ ਹੋਣੀਂ ਆ ਕੇ ਸਾਰਾ ਕੁਝ ਆਪ ਦੱਸ ਦੇਣਗੇ, ਮੈਂ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਂਦੀ ਹਾਂ। ਜਸਵੀਰ ਕੌਰ ਉੱਠ ਕੇ ਡਾਕਟਰ ਨੂੰ ਬੁਲਾਉਣ ਚਲੇ ਜਾਂਦੀ ਹੈ। ਬਾਜ ਦਰਦ ਦੇ ਨਾਲ ਤੜਫ ਰਿਹਾ ਹੁੰਦਾ। ਡਾਕਟਰ ਆ ਕੇ ਉਸ ਦਾ ਚੈੱਕਅਪ ਕਰਦੇ ਨੇ ਤੇ ਜਸਵੀਰ ਕੌਰ ਨੂੰ ਕੁਝ ਦਵਾਈਆਂ ਲੈ ਕੇ ਆਉਣ ਲਈ ਆਖ ਦਿੰਦੇ ਨੇ। ਜਸਵੀਰ ਕੌਰ ਬਾਜ ਨੂੰ ਇਸ ਤਰ੍ਹਾਂ ਹੀ ਛੱਡ ਕੇ ਦਵਾਈ ਲੈਣ ਚਲੀ ਜਾਂਦੀ ਹੈ ਤੇ ਨਾਲ ਦੀ ਨਾਲ ਜਸ਼ਨ ਨੂੰ ਫੋਨ ਕਰ ਦਿੰਦੀ ਹੈ ਕਿ ਬਾਜ ਕੋਲ ਚਲੇ ਜਾਵੇ। ਜਸ਼ਨ ਹਸਪਤਾਲ ਵਿੱਚ ਹੀ ਹੁੰਦਾ ਹੈ। ਉਹ ਸਿੱਧਾ ਬਾਜ ਕੋਲ ਆ ਜਾਂਦਾ ਹੈ। ਉਸ ਨੂੰ ਦੇਖਦੇ ਹੀ ਬਾਜ ਕਹਿੰਦਾ, ਮੇਰਾ ਤਾਂ ਕਿਸੇ ਨੇ ਪੱਕਾ ਹੀ ਪੱਤਾ ਕੱਟ ਦੇਣਾ ਸੀ। ਪਹਿਲਾਂ ਕੋਲ ਕੋਈ ਮਾਲ ਹੈ ਤਾਂ ਦੱਸ, ਮੈਂ ਖਾਣਾ ਹੈ। ਜਸ਼ਨ ਕਹਿੰਦਾ, ਬੈੱਡ 'ਤੇ ਪਿਆ ਹੈ, ਮਰਨ ਹੋਇਆ ਪਿਆ ਹੈ ਤੇਰਾ, ਫੇਰ ਵੀ ਨਸ਼ੇ ਦਾ ਸੋਚ ਰਿਹਾ ਹੈ। ਬਾਜ ਕਹਿੰਦਾ, ਯਾਰ ਪਰ ਮੇਰੇ 'ਤੇ ਆਹ ਵਾਰ ਕਿਸਨੇ ਕੀਤਾ? ਜਸ਼ਨ ਕਹਿੰਦਾ, ਕਰ ਲਾ ਯਾਦ, ਵੋਟਾਂ 'ਤੇ ਕੀ ਸਿਆਪਾ ਪਾਇਆ ਸੀ।
ਜਸ਼ਨ ਦੀ ਗੱਲ ਸੁਣ ਕੇ ਬਾਜ ਪਿੱਛੇ ਨੂੰ ਪੈ ਕੇ ਸੋਚੀਂ ਪੈ ਜਾਂਦਾ ਹੈ। ਮੈਂ ਬਾਜ, ਮੈਂ ਤਾਂ ਘਰ ਦਾਰੂ ਪੀ ਕੇ ਪਿਆ ਸੀ, ਤਕਦੀਰ ਨੂੰ ਯਾਦ ਕਰ ਰਿਹਾ ਸੀ। ਫਿਰ ਇਹ ਕੀ? ਉਸ ਦਿਨ ਵੋਟਾਂ ਵਾਲੇ ਦਿਨ ਮੈਂ ਕੀ ਕੀਤਾ ਸੀ? ਫਿਰ ਬਾਜ ਨੂੰ ਯਾਦ ਆਉਂਦਾ ਹੈ ਕਿ ਪਿੰਡ ਦਾ ਮਾਹੌਲ ਮਘਿਆ ਪਿਆ ਸੀ ਕਿ ਸਰਪੰਚੀ ਤੇ ਇਸ ਵਾਰ ਕੌਣ ਖੜ੍ਹਦਾ ਹੈ, ਕਿਸ ਦੇ ਹੱਥ ਪਿੰਡ ਦੀ ਹਕੂਮਤ ਆਵੇਗੀ। ਆਮ ਲੋਕਾਂ ਵਿੱਚ ਜਿੰਨੀ ਤਾਂਘ ਸੀ ਇਸ ਦੀ, ਉਸ ਤੋਂ ਵੱਧ ਕੇ ਪੈਸੇ ਵਾਲਿਆਂ ਨੂੰ ਤਾਂਘ ਲੱਗੀ ਸੀ ਕਿ ਪੈਸਾ ਤਾਂ ਕੋਲ ਹੈ ਹੀ, ਹੁਣ ਕੋਈ ਤਾਕਤ ਵੀ ਹੱਥ ਵਿੱਚ ਆ ਜਾਵੇ। ਪੰਜ ਸਾਲ ਪਹਿਲਾਂ ਦਾ ਸਰਪੰਚ ਸਰਬ ਸਹਿਮਤੀ ਦੇ ਨਾਲ ਬਣਾਇਆ ਗਿਆ ਸੀ। ਇਸ ਵਾਰ ਵੀ ਇਹੀ ਗੱਲ ਕੀਤੀ ਜਾ ਰਹੀ ਸੀ, ਪਰ ਪਿੰਡ ਦੇ ਕੁਝ ਲੋਕ ਇਸ ਪੱਖ ਵਿੱਚ ਨਹੀਂ ਸੀ। ਕੁਝ ਪੈਸੇ ਵਾਲੀਆਂ ਹਸਤੀਆਂ ਤਾਂ ਪੰਜ ਲੱਖ ਪੇਸ਼ ਕਰਕੇ ਸਰਪੰਚੀ ਲੈਣ ਲਈ ਤਿਆਰ ਸੀ, ਪਰ ਪਿੰਡ ਦਾ ਮਾਹੌਲ ਕਹਿ ਰਿਹਾ ਸੀ ਕਿ ਵੋਟਾਂ ਪਾਏ ਬਿਨਾਂ ਗੱਲ ਨਹੀਂ ਬਣਨੀ। ਸਾਰੇ ਪਾਸੇ ਅਲੱਗ-ਅਲੱਗ ਹੋ ਗਏ। ਅਧਰਮੀਆਂ ਦਾ ਅਲੱਗ, ਜੱਟਾਂ ਦਾ ਅਲੱਗ, ਪੱਟੀ ਵਾਲੇ ਜੱਟਾਂ ਦਾ ਅਲੱਗ। ਕੌਣ ਜਿੱਤੇਗਾ ਬਾਜੀ ਇਸ ਵਾਰ? ਇੱਕ ਬੈਠਕ ਹੋਈ, ਜਿਸ ਵਿੱਚ ਪੂਰਾ ਪਿੰਡ ਤੇ ਲਗਭਗ ਹੋਰ ਬੰਦੇ ਵੀ ਸ਼ਾਮਲ ਸੀ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਸਰਪੰਚਣੀ ਬੀਬੀ ਰਮਨਜੀਤ ਕੌਰ ਬੋਲੀ, ਮੈਂ ਇਸ ਵਾਰ ਸਰਪੰਚੀ ਤੇ ਖੜ੍ਹਨਾ ਹੈ। ਮੈਂ ਸਾਬਕਾ ਸਰਪੰਚ ਰਹਿ ਚੁੱਕੀ ਹਾਂ। ਮੈਨੂੰ ਸਿਆਸਤ ਦੀ ਪੂਰੀ ਜਾਣਕਾਰੀ ਹੈ ਕਿ ਕਿਵੇਂ ਕਰੀਦੀ ਹੈ। ਵੈਸੇ ਮੈਂ ਇਸ ਕਰਕੇ ਖੜ੍ਹਨਾ ਹੈ ਕਿਉਂਕਿ ਮੈਂ ਨਹੀਂ ਚਾਹੁੰਦੀ ਕੋਈ ਚਮਾਰ ਜਾਤ ਦਾ ਬੰਦਾ ਪਿੰਡ ਦਾ ਸਰਪੰਚ ਖੜ੍ਹਾ ਹੋਵੇ। ਕੋਈ ਇਸ ਜਾਤੀ ਦਾ ਖੜ੍ਹਦਾ ਹੈ ਤੇ ਮੈਂ ਖੜ੍ਹਨਾ ਹੈ। ਜੇਕਰ ਕੋਈ ਜੱਟ ਖੜ੍ਹਦਾ ਹੈ ਤਾਂ ਫਿਰ ਮੈਂ ਨਹੀਂ ਖੜ੍ਹਨਾ। ਇਹ ਉਸ ਦੀ ਇੱਕ ਅਲੱਗ ਹੀ ਸ਼ਰਤ ਸੀ ਕਿ ਜੇਕਰ ਕੋਈ ਜੱਟ ਖੜ੍ਹਦਾ ਹੈ ਤਾਂ ਮੈਂ ਨਹੀਂ ਖੜ੍ਹਦੀ, ਪਰ ਜੇਕਰ ਕੋਈ ਅਧਰਮੀ ਜਾਤ ਦਾ ਖੜ੍ਹਦਾ ਹੈ ਤਾਂ ਮੈਂ ਵੋਟਾਂ ਵਿੱਚ ਖੜ੍ਹਨਾ ਹੈ। ਇਹ ਇੱਕ ਅਜੀਬ ਜਿਹੀ ਸ਼ਰਤ ਸੀ ਜਾਂ ਕੋਈ ਚਾਲ ਸੀ ਉਸਦੀ, ਪਰ ਉਹ ਤਾਂ ਮੇਰੇ ਨਾਲ ਚਾਲ ਚੱਲ ਗਈ। ਅਸਲ ਵਿੱਚ ਉਹ ਰਮਨਜੀਤ ਕੌਰ ਬਾਜ ਦੇ ਨਾਨਕੇ ਘਰ ਵਿੱਚੋਂ ਉਸਦੀ ਮਾਮੀ ਲੱਗਦੀ ਸੀ। ਕੁਝ ਪੁਰਾਣੀਆਂ ਗੱਲਾਂ ਕਰਕੇ ਘਰਾਂ ਦੀ ਬੋਲਚਾਲ ਬੰਦ ਸੀ, ਪਰ ਉਸਨੇ ਬਾਜ ਨੂੰ ਆਪਣੇ ਕੋਲ ਬੁਲਾਇਆ ਇੱਕ ਰਾਤ ਤੇ ਕਿਹਾ ਸੀ ਕਿ ਜੇਕਰ ਉਹ ਉਸਦਾ ਕੰਮ ਕਰੇਗਾ ਤਾਂ ਬਦਲੇ ਵਿੱਚ ਉਸਦੇ ਪੂਰੇ ਇੱਕ ਮਹੀਨੇ ਦੇ ਨਸ਼ੇ ਪੱਤੇ ਦਾ ਪ੍ਰਬੰਧ ਹੋ ਜਾਵੇਗਾ। ਬਸ ਤੂੰ ਕਰਨਾ ਇਹ ਹੈ ਕਿ ਜਦੋਂ ਸਰਬਸਹਿਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਨ ਦੀ ਗੱਲ ਹੋਵੇਗੀ ਤਾਂ ਤੂੰ ਮੌਜੂਦਾ ਸਰਪੰਚ ਨੂੰ ਸਭ ਦੇ ਸਾਹਮਣੇ ਨੰਗਾ ਕਰਨਾ ਹੈ। ਗੱਲਾਂ ਤੈਨੂੰ ਮੈਂ ਦੱਸ ਦੇਣੀਆਂ ਕਿ ਕੀ ਕੀ ਕਹਿਣਾ ਹੈ।
ਨਸ਼ੇ ਦੀ ਹਾਲਤ ਵਿੱਚ ਬਾਜ ਉਸਦੇ ਕਾਬੂ ਵਿੱਚ ਚਲਿਆ ਗਿਆ। ਹੁਣ ਜਦੋਂ ਸਾਰੇ ਪਿੰਡ ਦਾ ਇਕੱਠ ਹੋਇਆ ਕਿ ਸਰਬਸੰਮਤੀ ਦੇ ਨਾਲ ਇੱਕ ਜਾਣੇ ਨੂੰ ਪਿੰਡ ਦਾ ਸਰਪੰਚ ਚੁਣ ਲਓ, ਤਾਂ ਪਿੰਡ ਵਿੱਚ ਬਦਨਾਮ ਬਾਜ ਪੂਰਾ ਨਸ਼ਾ ਕਰਕੇ ਆਪਣੀ ਮੋਟਰਸਾਈਕਲ 'ਤੇ ਜਾ ਕੇ ਸਭ ਦੇ ਵਿੱਚ ਜਾ ਵੜਦਾ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰ ਦਿਓ ਜੀ। ਕਹਾਣੀ ਨੂੰ ਲਾਈਕ ਵੀ ਕਰ ਦਿਓ ਜੀ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।